ਅੰਮ੍ਰਿਤਸਰ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਕਰਮਚਾਰੀਆਂ ਵਿੱਚ ਆਪਸੀ ਝਗੜੇ ਦੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਕਈ ਮੁਲਾਜ਼ਮ ਕਰਮਚਾਰੀਆਂ ਨੇ ਦੱਸਿਆ ਕਿ ਉਹ ਟੋਲ ਪਲਾਜ਼ਾ ਤੇ ਕੰਮ ਕਰਦੇ ਹਨ ਅਤੇ ਪੀਐਫ ਫੰਡ ਬਾਰੇ ਲੇਬਰ ਕੋਰਟ ਵਿੱਚ ਰਿਪੋਰਟ ਦਿੱਤੀ ਸੀ। ਇਸ ਕਰਕੇ ਟੋਲ ਪਲਾਜ਼ਾ ਮਾਲਕ ਆਰ ਕੇ ਚੌਧਰੀ ਵੱਲੋਂ ਕੁਝ ਕਰਮਚਾਰੀਆਂ ਨੂੰ ਨੌਕਰੀ ਤੋਂ ਟਰਮੀਨੇਟ ਕਰ ਦਿੱਤਾ ਗਿਆ। ਇਸ ਦੇ ਵਿਰੋਧ ਵਿੱਚ ਕਰਮਚਾਰੀਆਂ ਨੇ ਸ਼ਾਂਤੀਪੂਰਨ ਢੰਗ ਨਾਲ ਧਰਨਾ ਲਗਾਇਆ ਸੀ। ਜ਼ਖਮੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਧਰਨੇ ਦੌਰਾਨ ਅਚਾਨਕ ਟੋਲ ਪਲਾਜ਼ਾ ਦੇ ਅਧਿਕਾਰੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਅਤੇ ਹੋਰਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਦੋਸ਼ ਲਗਾਉਂਦਿਆਂ ਕਿਹਾ ਗਿਆ ਕਿ ਹ- ਹਮਲਾਵਰ ਕੋਲ ਦਾਤਰ ਤੇ ਕਿਰਪਾਨ ਵਰਗੇ ਹਥਿਆਰ। ਹਮਲੇ ਵਿੱਚ ਤਿੰਨ ਕਰਮਚਾਰੀ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਇੱਕ ਨੂੰ ਸਿਰ ਵਿੱਚ ਸੱਟ ਲੱਗੀ ਹੈ। ਇਸ ਮਾਮਲੇ ਬਾਰੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੰਮ੍ਰਿਤਸਰ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਹੀ ਦੋ ਸਮੂਹਾਂ ਵਿੱਚ ਆਪਸੀ ਤਕ- ਤਕਰਾਰ ਹੋ ਗਈ ਸੀ, ਜਿਸ ਕਾਰਨ ਇਹ ਝਗੜਾ ਵਾਪਰਿਆ। ਪੁਲਿਸ ਨੇ ਇੱਕ ਧਿਰ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ, ਜਦਕਿ ਦੂਜੇ ਪਾਸੇ ਦੇ ਕਰਮਚਾਰੀਆਂ ਦੇ ਬਿਆਨ ਵੀ ਰਿਕਾਰਡ ਕੀਤੇ ਜਾ ਰਹੇ ਹਨ। ਪੁਲਿਸ ਨੇ ਕਿਹਾ ਕਿ ਦੋਹਾਂ ਧਿਰਾਂ ਦੇ ਵਿੱਚ ਜ਼ਖਮੀਆਂ ਦੀ ਜਾਂਚ ਰਿਪੋਰਟ ਮਿਲਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਬਲਵਿੰਦਰ ਸਿੰਘ।
ਤੇ ਕੀ ਗੱਲਬਾਤ ਹੋਈ ਜਿਹੜਾ ਗੁਰੂ ਨਾਨਕ
ਅਸੀਂ ਟੋਲ ਪਲਾਜ਼ੇ 'ਤੇ ਡਿਊਟੀ ਕਰਦੇ ਸੀ। ਅਸੀਂ ਪੀਐਫ ਫੰਡ ਬਾਰੇ ਲੇਬਰ ਕੋਰਟ 'ਚ ਰਿਪੋਰਟ ਦਿੱਤੀ। ਅਸੀਂ ਮੁੜ ਕੇ ਲੇਬਰ ਉਹਨਾਂ ਨੇ ਮੈਨੂੰ, ਜਿਹੜਾ ਆਰ ਕੇ ਚੌਧਰੀ ਆ ਕੰਪਨੀ ਮਾਲਕ, ਉਹਨੇ ਮੈਨੂੰ ਟਰਮੀਨੇਟ ਕਰਤਾ। ਕੁਛ ਮੁੰਡੇ ਸਾਡੇ ਹੋਰ ਵੀ ਸਟਾਫ ਦੇ ਟਰਮੀਨੇਟ ਕਰਤੇ ਅਤੇ ਅਸੀਂ ਆਪਣਾ ਧਰਨਾ ਲਾਇਆ, ਨਾ ਕਿਸੇ ਕੋਈ ਟੂਲ ਬੰਦ ਕੀਤਾ ਸੀ, ਸ਼ਾਂਤਮਈ ਨਾਲ ਅਸੀਂ ਧਰਨਾ ਲਾਇਆ ਜੀ। ਜਿਨ੍ਹਾਂ ਬੰਦਿਆਂ ਨੇ ਸਾਡੇ 'ਤੇ ਹਮਲਾ ਕੀਤਾ ਵਾ, ਉਹ ਹੈਗੇ ਜੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਅਦਲੀ। ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ, ਗੁਰਪ੍ਰੀਤ ਸਿੰਘ ਅਦਲੀ ਨਿਰਭੈ ਉਹ ਪਿੰਡਰ।
ਤੇ ਕਿੱਥੋਂ ਦੇ ਹੈ ਜੀ, ਕਿੱਥੇ ਰਹਿੰਦੇ ਨੇ ਤੇ ਕੀ ਕੀ ਕੰਮ ਕਰਦੇ ਨੇ?
ਇਹ ਸਾਰੇ ਟੂਲ ਤੇ ਸਾਰੇ।
ਅੱਛਾ ਜੀ।
ਇਹ ਮੈਨੇ- ਮੈਨੇਜਰ ਬਣਾਏ ਆ।
ਅੱਛਾ ਜੀ।
ਇਹ ਕੋਈ ਮੈਨੇਜਰ ਬਣਾਇਆ, ਕੋਈ ਕੋਈ
ਕਾਰਨ ਕੀ ਰਿਹਾ ਜੀ ਝਗੜੇ ਦਾ?
ਝਗੜਿਆ ਕਾਰਨ ਸਾਡਾ ਕੁਛ ਨਹੀਂ ਸੀ। ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਬੈਠਿਆਂ ਬੰਦਿਆਂ ਦੇ ਆ ਕੇ ਨਾ ਹਮਲਾ ਕੀਤਾ ਸਾਡੇ ਤੇ।
ਕਿਸ ਚੀਜ਼ ਨਾਲ ਪਾਪਾ ਜੀ ਵਾਰ ਕੀਤਾ?
ਮਾਰ ਕੇ ਕਿਰਪਾਨਾਂ ਨਾਲ, ਕਿਰਪਾਨਾਂ ਸਾਰੇ ਕੋਲ ਗਈ ਸੀ, ਦਾਤਰ ਹੀ ਕਿਰਪਾਨਾਂ ਸੀ।
ਕਿੰਨੇ ਜਾਣੇ ਫੱਟੜ ਹੋਏ?
ਤੇ ਬਾਕੀ ਇਹਨਾਂ ਨੇ ਹਵਾਈ ਫਾਇਰ ਵੀ ਕੀਤੇ ਸਾਡੇ ਤੇ।
ਕਿੰਨੇ ਜਾਣੇ ਫੱਟੜ ਹੋਏ?
ਫੱਟੜ ਅਸੀਂ ਤਿੰਨ ਜਣੇ ਹੋਏ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਮੇਰੇ ਸਿਰ 'ਚ ਸੱਟ ਲੱਗੀ ਆ, ਆ ਇੱਥੇ ਆ, ਮੋਢੇ ਤੇ ਆ,
ਹੂੰ। ਹੂੰ।
ਤੇ ਆਪਣਾ ਗੁਰਮੇਲ ਸਿੰਘ ਦੇ ਜਾ ਸੱਟ ਲੱਗੀ ਆ, ਲਾਡੀ ਦੇ ਵੀ ਜਾ ਸੱਟਾਂ ਲੱਗੀਆਂ।
ਹੁਣ ਮੰਗ ਕੀ ਕਰਦੀ ਹੈ?
ਹਾਂਜੀ।
ਮੰਗ ਕੀ ਕਰਦੀ ਹੈ?
ਮੰਗ ਕੀ ਕਰਦੇ ਪਾਪਾ ਜੀ?
ਮੰਗ ਹੀ ਕਹਿੰਦੇ ਕਾਨੂੰਨ ਤੇ ਕਹਿੰਦੇ ਆ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਤੁਹਾਨੂੰ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਜਾਨ ਤੇ ਖੇਡਣਾ ਪਿਆ?
ਹੁਣ ਤੱਕ ਪੁਲਿਸ
ਤੇ ਆਪਣਾ ਹੱਕ ਮੰਗਣ ਵਾਸਤੇ ਤੇ ਅਸੀਂ ਇਹ ਧਰਨਾ ਲਾਇਆ ਸੀ ਸ਼ਾਂਤਮਈ, ਵੀ ਸਾਡਾ ਜਿਹੜਾ ਹੱਕ ਵਾ, ਸਾਡੀਆਂ ਤਨਖਾਹਾਂ ਵਾ।
ਟੂਲ ਵੱਲੋਂ ਗੁੰਡ- ਗੁੰਡਾਗਰਦੀ ਕੀਤੀ ਗਈ ਤੁਹਾਡੇ?
ਟੂਲ ਵੱਲੋਂ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ।
ਕਿਹੜੇ ਟੂਲ ਤੇ ਆ ਵਾਰਦਾਤ ਘਟਨਾ?
ਨਿੱਜਰਪੁਰ ਟੂਲ ਪਲਾਜ਼ਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕੋਈ ਤੇ ਕਾਰਵਾਈ ਨਹੀਂ ਕੀਤੀ ਗਈ ਸਾਡੇ ਤੇ। ਪੁਲਿਸ ਵਾਲੇ ਨੇ ਅ, ਹਮ ਦਬਕੇ ਮਾਰਦੇ ਸੀ, ਐਸਐਚਓ ਦਬਕੇ ਮਾਰਦਾ ਸੀ, ਤੈਨੂੰ ਚੁੱਕ ਕੇ ਲੈ ਜਾਂਗੇ, ਤੇਰੇ ਤੇ ਪਰਚਾ ਕਰ ਦਾਂਗੇ ਅਸੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹੁਣ ਮੰਗ ਕਰਦੇ ਹਾਂ ਜੋ ਉਹਨੇ ਬਣਦੀ ਕਾਨੂੰਨੀ ਕਾਰਵਾਈ ਸਾਡੇ ਤੇ ਉਹਨਾਂ ਦੇ ਕੀਤੀ ਜਾਵੇ ਬੰਦਿਆਂ ਤੇ, ਸਾਨੂੰ ਫੈ ਸਾਡਾ ਫੈਸਲਾ ਕੀਤਾ ਜਾਵੇ।
ਜੀ ਸਰ, ਕੀ ਮਾਮਲਾ ਜਿਹੜਾ ਟੂਲ ਤੇ ਰਾਤੀ ਝਗੜਾ ਹੋਇਆ?
ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ। ਟੂਲ ਪਲਾਜ਼ੇ ਦੇ ਮੁਲਾਜ਼ਮ ਇਹ ਆ, ਉਹ ਵੀ ਟੂਲ ਪਲਾਜ਼ੇ ਦੇ ਮੁਲਾਜ਼ਮ ਆ, ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਹੈ, ਇੱਥੇ ਦਾਖਲ ਹੈ। ਅੱਗੇ ਪੁਲਿਸ।
ਕੀ ਅਗਲੀ ਕੀ ਕਾਰਵਾਈ ਕੀਤੀ ਹੈ?
ਇੱਕ ਪਾਸਿਓਂ ਮੁਕੱਦਮਾ ਦਰਜ ਹੋ ਗਿਆ ਜੀ, ਦੂਸਰੇ ਪਾਸੇ ਜੇ ਇਹਨਾਂ ਦੇ ਜੋ ਵੀ ਛੱਟਾਂ ਵੇਖ ਕੇ।
ਦੋਨਾਂ ਪਾਸੇ ਪਾਰਟੀ ਦੇ ਝਗੜੇ ਅਹ, ਸੱਟਾਂ ਲੱਗੀਆਂ?
ਦੋਨਾਂ ਪਾਸੇ ਲੱਗੀ।
ਠੀਕ ਹੈ।